ਪਾਤਸ਼ਾਹੀ 10। ਪ੍ਰਿਥਮੈ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਇ। ਸਭ ਥਾਇ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਇ ਹੋਏ ਜੀ ਸਹਾਇ। 10 ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤੀਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਚਿੰਡੜ ਕੀਤਾ, ਤਿਨਾਂ ਪੈਰਾਂ ਸਚਿਆਰਾਂ ਦੀ ਕਮਾਈ ਦਾ ਧਿਆਨ ਖਾਲਸਾ ਸਾਹਿਬ ਜੀ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਚੱਕਰੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਜੀ ਬੋਲਣਾ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਜੀ ਸਾਹਿਬ, ਤਾਂ ਤਾਂ ਰੱਖਿਆ ਰਿਹਾ, ਦੇਗ ਤੇਗ ਫਤਿਹ ਬਿਧ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਦੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀ ਝੰਡੇ ਬੁੰਗੇ ਜੁਗੋ ਜੁਗ ਅਟੱਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਵੱਧਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਤੁਰਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਗਰੀਬ ਨਿਵਾਜ, ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਸਨਮੁਖ ਅਰਦਾਸ ਬੇਨਤੀ, ਸਰਦਾਰ ਅਮਰੀਕ ਸਿੰਘ ਜੀ ਨਿਊਯਾਰਕ ਤੋਂ, ਜਿਨ੍ਹਾਂ ਨੇ ਇਸ ਘਰ ਦੀ ਸੇਵਾ ਲਈ ਹੈ, ਇਸ ਘਰ ਦੇ ਵਿੱਚ ਸੇਵਾ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਨੂੰ ਸਦਾ ਚੜ੍ਹਦੀਆਂ ਕਲਾ ਰੱਖਣਾ, ਸਦਾ ਤੰਦਰੁਸਤ ਰੱਖਣਾ, ਨਾਮ ਨਿਤਨੇਮ ਦੇ ਨਾਲ ਜੋੜ ਕੇ ਰੱਖਣਾ। ਵਰਿੰਦਰ ਸਿੰਘ ਜੀ ਪ੍ਰਹਾਰ ਜਿਹੜੇ ਇਸ ਸੇਵਾ ਨੂੰ ਬਹੁਤ ਖੂਬੀ ਨਿਭਾ ਰਹੇ ਹਨ, ਵਾਹਿਗੁਰੂ ਇਹਨਾਂ ਨੂੰ ਵੀ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਸਦਾ ਚੜ੍ਹਦੀਆਂ ਕਲਾ 'ਚ ਰੱਖਣਾ। ਜਿਨ੍ਹਾਂ ਖਜ਼ਾਨਿਆਂ 'ਚ ਮਾਇਆ ਇਸ ਘਰ ਦੇ ਵਿੱਚ ਸੇਵਾ ਵਿੱਚ ਲੱਗ ਰਹੀ ਹੈ, ਉਹ ਸਦਾ ਖਜ਼ਾਨੇ ਭਰਪੂਰ ਰੱਖਣੇ, ਸਹੀ ਪਿਆਰੇ ਵਾਹਿਗੁਰੂ ਮੇਲਣੇ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚੇਤਾ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋ ਤੁਸੀਂ ਰੱਖ ਲਓ।
ਸੰਗਤ ਦੇਖ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਜਿਹੜਾ ਜਨ ਪੰਜਾਬ ਸਾਡਾ channel ਹੈ, ਇਹ ਸੰਗਤਾਂ ਤੱਕ ਇਹ ਸੁਨੇਹਾ ਪਹੁੰਚਾ ਰਿਹਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਅੱਜ 204, 204th ਘਰ ਇਸ ਵੇਲੇ ਹੋਮ ਫਾਰ ਹੋਮਲੈਸ ਸੰਸਥਾ, ਜਿਹਦੇ ਕਿ ਡਾਇਰੈਕਟਰ ਵਗੈਰਾ ਜਾਂ ਮੈਨੇਜਿੰਗ ਡਾਇਰੈਕਟਰ ਜੋ ਵੀ ਇਹਨਾਂ ਦੇ ਸਭ ਕੁਝ ਹੈਗੇ ਆ, ਸਰਦਾਰ ਵਰਿੰਦਰ ਸਿੰਘ ਜੀ ਪ੍ਰਹਾਰ, ਜਾਣੀ ਮਾਣੀ ਹਸਤੀ ਹੈ। ਇਹ ਬਹੁਤ ਦੇਰ ਤੋਂ ਚੱਲ ਰਿਹਾ। ਹੁਣ ਇੱਥੇ ਇਸ ਮੈਕਸਿਮਮ ਘਰ ਜਿਹੜੇ ਆ ਇਸ ਕਲੋਨੀ 'ਚ ਬਣੇ ਆ। ਸੋ ਇਹ ਜਿਹੜੀ ਇੱਥੇ ਕਲੋਨੀ ਸੰਗਤ ਰਹਿੰਦੀ ਹੈ, ਇਹ ਛੇਵੇਂ ਪਾਤਸ਼ਾਹ ਦੀ ਜਿਹੜੇ ਸੇਵਾ ਕਰਦੇ ਰਹੇ ਆ, ਸਿਕਲੀਗਰ ਕਲੋਨੀ, ਜਿਨ੍ਹਾਂ ਨੂੰ ਅਸੀਂ ਸਿਕਲੀਗਰ ਕਹਿੰਦੇ ਆ, ਤੇ ਉਹ ਜਿਹੜੇ ਹੈਗੇ ਆ ਉਹਨਾਂ ਦੇ ਘਰਾਂ 'ਚ ਹੈ। ਬੜੇ ਸਿੱਖੀ ਨਾਲ, ਗੁਰਸਿੱਖ ਬੰਦੇ ਸਾਰੇ ਸਿੱਖੀ ਨਾਲ ਜੁੜੇ ਹੋ ਤਾਂ, ਪਰ ਇਹਨਾਂ ਦਾ ਜਦ ਉਹਨਾਂ ਨੇ ਦੇਖਿਆ ਕਾਫੀ ਦਿਨ ਪਹਿਲੇ ਕਿ ਇਹਨਾਂ ਦੇ ਘਰ-ਬਾਰ ਰਹਿਣ ਦਾ ਨਾ ਕੋਈ ਸੀਵਰੇਜ ਦਾ ਪ੍ਰਬੰਧ, ਨਾ ਕੋਈ ਰਹਿਣ ਦਾ ਸਿਰ ਤੇ, ਬਰਸਾਤਾਂ ਵਿੱਚ ਚੋਂਦੇ ਸੀਗੇ ਸਭ ਕੁਝ, ਤੇ ਉਹਨਾਂ ਨੂੰ ਪਰਮਾਤਮਾ ਹੀ ਹੈਲਪ ਦਿੰਦਾ ਤੇ ਪਰਮਾਤਮਾ ਹੀ ਆਪੇ ਆਸ਼ੀਰਵਾਦ ਦਿੰਦਾ। ਅੱਜ ਗੁਰਦੁਆਰਾ ਸਾਹਿਬ 'ਚ ਇੱਕ ਬਹੁਤ ਬੜਾ ਫੰਕਸ਼ਨ ਸੀਗਾ ਇਹਨਾਂ ਲਈ ਅਰਦਾਸ ਕਰਨ ਲਈ। ਇੱਕ ਹੁਣੇ 203ਵਾਂ ਘਰ ਦੀ ਨੀਂਹ ਰੱਖ ਕੇ ਆਇਆ, 204 ਹੈ ਤੇ ਇੱਦਾਂ ਹੀ ਲੰਘਦੇ ਰਹਿਣਾ। ਜਿਹੜਾ 203ਵਾਂ ਘਰ ਹੈ, ਸਰਦਾਰ ਅਮਰੀਕ ਸਿੰਘ ਜੀ ਕੈਲੀਫੋਰਨੀਆ ਤੋਂ, ਉਹ ਜਿਹੜੇ ਅੰਮ੍ਰਿਤਪਾਲ ਸਿੰਘ ਜੀ ਕੈਲੀਫੋਰਨੀਆ ਤੋਂ ਤੇ ਇਹ ਸਰਦਾਰ ਅਮਰੀਕ ਸਿੰਘ ਜੀ ਅਮਰੀਕਾ ਨਿਊਯਾਰਕ ਤੋਂ। ਤੇ ਪ੍ਰਹਾਰ ਸਾਹਿਬ ਦੱਸ ਰਿਹਾ ਕਿ ਪਰਸੋਂ ਤੱਕ ਕੋਈ ਪ੍ਰੋਗਰਾਮ ਨਹੀਂ ਸੀ। ਇਹ ਸੱਜਣ ਪਹਿਲੇ ਵੀ ਸ਼ਾਇਦ ਕੁਝ ਘਰ ਬਣਾ ਚੁੱਕੇ ਆ। ਕਹਿੰਦੇ ਪਰਸੋਂ ਰਿੰਗ ਆ ਗਿਆ ਕੱਲ੍ਹ ਕਿ ਸਾਡੇ ਨਾਂ ਤੇ ਇੱਕ ਹੋਰ ਘਰ ਸ਼ੁਰੂ ਕਰ ਦਿਓ। ਤੇ ਕਰਨ ਕਰਾਵਣ ਆਪੇ ਹਾਰ, ਤੇ ਜਿੱਦਾਂ ਇਹ ਕਰਦੇ ਇਹਨਾਂ ਦਾ ਹੱਥੋਂ ਜਾਣਾ ਹੈ ਪ੍ਰਹਾਰ ਸਾਹਿਬ ਦੇ। ਤੇ ਤੁਹਾਡੇ media ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਬੰਦੇ ਜਿਹੜੇ ਮਜ਼ਦੂਰ ਆ, ਖਾਸ ਕਰਕੇ ਅੱਜ 1 ਮਈ ਲੇਬਰ ਡੇ ਹੈ, ਮਜ਼ਦੂਰ ਦਿਵਸ ਹੈ, ਔਰ ਇਹ ਜਿਹੜੇ ਬੰਦੇ ਬਹੁਤੇ ਮਜ਼ਦੂਰ ਤਬਕੇ ਰਹਿੰਦੇ ਆ, ਇਹ ਲੋਕਾਂ ਦੇ ਘਰ ਬਣਾਉਂਦੇ, ਬਟ ਆਪਣੇ ਘਰ ਹੈ ਨਹੀਂ। ਤੇ ਇਹਨਾਂ ਨੂੰ ਇਸ ਦਿਵਸ ਤੇ ਇਦਾਂ ਦਾ ਮਿਲੇ ਜਿਹੜਾ ਤੋਹਫਾ ਹੈ, ਪਰਮਾਤਮਾ ਦੀ ਕਿਰਪਾ ਹੈ ਤੇ ਉਮੀਦ ਹੈ ਕਿ ਇਦਾਂ ਇਹਨਾਂ ਨੂੰ ਭਾਗ ਲੱਗੇ ਰਹਿਣਗੇ। ਔਰ ਇਹਨਾਂ ਦੇ ਹੋਰ ਵੀ ਕਈ ਕੋਸ਼ਿਸ਼ਾਂ ਚੱਲ ਰਹੀਆਂ ਇੱਥੇ। ਗੁਰੂ ਨਾਨਕ ਐਜੂਕੇਸ਼ਨ ਸੁਸਾਇਟੀ ਸਰਦਾਰ ਬਹਾਦਰ ਸਿੰਘ ਸੁਨੇਰ ਜੀ ਸੀਗੇ, ਉਹ ਵੀ ਲੱਗੇ ਹੋਏ ਵੀ ਬੱਚੇ ਪੜ੍ਹਾਈ ਕਰਨ। ਮੈਂ ਕਿਉਂਕਿ ਫੌਜ ਚੋਂ ਰਿਟਾਇਰ ਹੋ ਕੇ ਆਇਆ, 41 ਸਾਲ ਸਰਵਿਸ ਹੈ, ਮੇਰਾ ਬੇਟਾ ਪੰਜਵੀਂ ਪੁਸ਼ਤ ਹੈ ਫੌਜ 'ਚ। ਇਹ ਬੱਚੇ ਅਸੀਂ ਕਹਿੰਦੇ ਵੀ ਥੋੜ੍ਹਾ ਭੱਜ ਦੌੜ ਕੇ ਫਿੱਟ ਹੋ ਕੇ ਪੜ੍ਹ ਕੇ ਫੌਜ ਵਿੱਚ ਜਾਣ, ਇਹ ਸਾਰੇ ਹੀ ਤਰ ਜਾਣਗੇ। ਜਿਹੜੇ ਇਹਨਾਂ ਦੇ ਮਾਂ-ਬਾਪ ਇੰਨੀ ਸੇਵਾ ਕਰਕੇ ਇਹਨਾਂ ਨੂੰ ਬੱਚਿਆਂ ਨੂੰ ਰੱਖ ਰਹੇ ਆ, ਇਹ ਸਾਰੇ ਹੀ ਸਿੱਖੀ ਸਰੂਪ ਦੇ ਵਿੱਚ ਹੈਗੇ ਆ। ਪਰ ਜਦੋਂ ਦੇਖਿਆ ਇਹਨਾਂ ਬੱਚਿਆਂ ਦੇ ਘਰ ਨਹੀਂ ਰਹਿਣ ਲਈ ਬਹੁਤ ਬੁਰਾ ਲੱਗਦਾ, ਜਿੱਥੇ ਬਹੁਤ ਦੁਨੀਆ 'ਚ ਬੜੇ ਬੜੇ ਘਰ ਹੈ, ਇਹ ਤੇ ਛੋਟਾ ਜਿਹਾ ਘਰ ਮੰਗਦੇ ਜਿੱਥੇ ਦੋ ਚਾਰ ਬੰਦੇ ਫੈਮਿਲੀ ਦੇ ਰਹਿ ਸਕਣ। ਉਮੀਦ ਹੈ ਪਰਮਾਤਮਾ ਇੱਦਾਂ ਹੀ ਇਸ ਹੋਮ ਫਾਰ ਹੋਮਲੈਸ ਸੰਸਥਾ ਨੂੰ ਚੜ੍ਹਦੀ ਕਲਾ ਰੱਖੇਗਾ। ਤੇ ਜਿਵੇਂ ਅਰਦਾਸ ਹੋਈ ਹੈ, ਸਰਦਾਰ ਵਰਿੰਦਰ ਸਿੰਘ ਜੀ ਪ੍ਰਹਾਰ, ਇਹਨਾਂ ਨੂੰ ਸਿਹਤ ਦੇਈ ਰੱਖੇ ਪਰਮਾਤਮਾ। ਇਹਨਾਂ ਦਾ ਸਾਰੀ ਫੈਮਿਲੀ ਮੈਂ ਜਾਣਦਾ ਹਾਂ, ਅਮਰੀਕਾ 'ਚ ਵੀ ਇਹਨਾਂ ਦੀ ਵਾਈਫ ਨੇਤਰ ਭੈਣ ਜੀ ਤੇ ਇਹਨਾਂ ਦੇ ਬੱਚੇ, ਉਹ ਵੀ ਇਦਾਂ ਦੇ ਕੰਮਾਂ 'ਚ ਜੁੜੇ ਹੋਏ ਆ। ਇਹਨਾਂ ਦੇ ਪਿਤਾ ਜੀ ਸਰਦਾਰ ਵਾਸੂਦੇਵ ਸਿੰਘ ਜੀ ਪ੍ਰਹਾਰ, ਉਹ ਬੜੇ ਲਿਖਾਰੀ ਆ ਸਾਡੇ ਸਿੱਖ ਪੰਥ ਦੇ। ਤੇ ਇਦਾਂ ਹੀ ਹੁੰਦਾ ਮਿਲ ਕੇ ਜਿਹੜੀ ਸੰਗਤ ਜੁੜੀ ਉਹ ਇੱਥੇ ਸਾਰੇ ਹੀ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਜੇ ਨਾ ਹੋਣ ਆਲੇ ਦੁਆਲੇ ਤੇ ਫਿਰ ਇਹ ਕੰਮ ਨਹੀਂ ਜੁੜਦੇ। ਸੰਗਤ ਜੁੜਦੀ ਹੈ ਤਾਂ ਹੀ ਕੰਮ ਹੁੰਦੇ ਆ। ਇੱਕ ਵਾਰ ਫਿਰ ਸਾਰਿਆਂ ਨੂੰ ਕਰਕੇ ਬਹੁਤ, ਜਿਨ੍ਹਾਂ ਦੇ ਘਰ ਹੋ ਰਹੇ ਉਹਨਾਂ ਨੂੰ ਵਧਾਈ, ਜਿਹੜੇ ਇਸ ਕੰਮ ਲਈ ਕਰਵਾ ਰਹੇ ਉਹਨਾਂ ਸਾਰਿਆਂ ਦਾ ਧੰਨਵਾਦ।
ਅੱਜ ਸਾਡੇ ਘਰ ਦੀ ਸੇਵਾ ਕੀਤੀ ਹੈ ਵਰਿੰਦਰ ਸਿੰਘ ਪ੍ਰਹਾਰ ਨੇ। ਬਹੁਤ ਹੀ ਯੋਗਦਾਨ ਪਾ ਰਹੇ ਹਨ। ਬਹੁਤ ਹੀ ਗਰੀਬਾਂ ਨੂੰ ਕੱਚੀਆਂ ਕੁੱਲੀਆਂ ਤੋਂ ਪੱਕੇ ਘਰ ਬਣਾ ਰਹੇ ਹਨ ਤੇ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਸਾਡਾ ਵੀ ਅੱਜ ਨੀਂਹ ਪੱਥਰ ਰੱਖਿਆ ਹੈ, ਸਾਡਾ ਵੀ ਅੱਜ ਘਰ ਬਣਾਉਣ ਲੱਗੇ ਹਨ।
ਤੇ ਪ੍ਰਹਾਰ ਸਾਹਿਬ ਉਹਨਾਂ ਨੇ ਤੁਹਾਡਾ ਜਿਹੜਾ ਘਰ ਬਣਾਇਆ, ਪਹਿਲਾਂ ਤੁਸੀਂ ਘਰ ਦੇ ਵਿੱਚ ਰਹਿ ਰਹੇ ਸੀਗੇ ਜਾਂ ਝੁੱਗੀ ਵਗੈਰਾ ਸੀਗੀ?
ਪਹਿਲਾਂ ਸਾਡੇ ਕੋਲ ਝੁੱਗੀ ਸੀਗੀ ਜੀ, ਸਾਡੇ ਕੋਲ ਕੋਈ ਘਰ ਨਹੀਂ ਸੀਗਾ।
ਤੇ ਪ੍ਰਹਾਰ ਸਾਹਿਬ ਉਹਨਾਂ ਦਾ ਇੰਨਾ ਵਧੀਆ ਕਦਮ ਜਿਹੜਾ ਚੱਕਿਆ ਹੈ ਘਰ ਬਣਾਉਣ ਦਾ, ਕੀ ਕਹਿਣਾ ਚਾਹੋਗੇ ਪ੍ਰਹਾਰ ਸਾਹਿਬ ਬਾਰੇ?
ਜੀ, ਬਹੁਤ ਵਧੀਆ ਕਦਮ ਚੱਕਿਆ ਜੀ, ਬਹੁਤ ਵਧੀਆ ਕਦਮ ਚੱਕਿਆ ਜੀ ਇਹਨਾਂ ਨੇ। ਸਾਰੇ ਬਹੁਤ ਇੱਥੇ ਘਰ ਬਣਾਏ ਇਹਨਾਂ ਨੇ, ਬਹੁਤ ਸੇਵਾ ਕੀਤੀ ਹੈ ਇਹਨਾਂ ਨੇ।
ਤੇ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਹਾਂਜੀ, ਖੁਸ਼ੀ ਮਹਿਸੂਸ ਹੈ।
ਇਹ ਘਰ 204 ਨੰਬਰ ਹੈ ਤੇ ਸਰਦਾਰ ਅਮਰੀਕ ਸਿੰਘ ਨਿਊਯਾਰਕ ਅਮਰੀਕਾ ਤੋਂ ਮੇਰੇ ਮਿੱਤਰ ਹਨ, ਬਹੁਤ ਪਿਆਰੇ। ਉਹਨਾਂ ਨੇ ਰਾਤੀ ਫੋਨ ਕਰਕੇ ਮੈਨੂੰ ਇਹ ਸੇਵਾ ਲਈ ਆਪਣੇ ਆਪ ਤੇ ਸਾਡੇ ਵੱਲੋਂ ਇੱਕ ਘਰ ਬਣਾਓ ਜ਼ਰੂਰ। ਤੇ ਇਹ ਕੁੜੀ ਆਰਤੀ ਤੇ ਇਹਦਾ ਹਸਬੈਂਡ, ਇਹ ਕਾਫੀ ਲੰਬੇ ਸਮੇਂ ਤੋਂ ਵਿਚਾਰੇ ਝੁੱਗੀ 'ਚ ਰਹਿ ਰਹੇ ਸੀ ਇੱਥੇ। ਠੀਕ ਹੈ। ਇਹਨਾਂ ਦਾ ਅੱਜ ਇਹਨਾਂ ਦੀ ਖਾਹਿਸ਼ ਪੂਰੀ ਹੋਈ ਹੈ। ਤਾਂ ਅੱਜ ਅਸੀਂ ਸ਼ੁਰੂ ਕਰਵਾਇਆ ਤੇ ਵਾਹਿਗੁਰੂ ਦੀ ਕਿਰਪਾ ਨਾਲ 2-3 ਮਹੀਨੇ ਦੇ ਵਿੱਚ ਇਹਨਾਂ ਕੋਲ ਟੂ ਰੂਮ ਬ੍ਰਿਕ ਹਾਊਸ ਇਹਨਾਂ ਕੋਲ ਹੋਏਗਾ। ਲੈਂਟਰ ਪਾ ਕੇ ਇਹਨਾਂ ਨੂੰ ਦਿਆਂਗੇ ਸਾਰਾ ਕੁਛ, ਤਾਂ ਕਿ ਇਹ ਵੀ ਆਪਣੀ ਜ਼ਿੰਦਗੀ ਦਾ ਚੰਗੀ ਤਰ੍ਹਾਂ ਬਸਰ ਕਰ ਸਕਣ, ਇਹ ਵੀ ਆਪਣੇ ਆਪ ਨੂੰ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਇਆ ਫੀਲ ਕਰ ਸਕਣ। ਹੁਣ ਤੱਕ ਇਹ ਲੋਕ ਆਪਣੇ ਆਪ ਨੂੰ ਡਿੱਗੇ ਹੋਏ ਫੀਲ ਕਰਦੇ ਆ ਕਿ ਅਸੀਂ ਝੁੱਗੀਆਂ ਵਾਲੇ ਹਾਂ, ਇੱਦਾਂ ਹੀ ਰਹਿਣਾ ਅਸੀਂ, ਤੇ ਕੋਈ ਸਾਡੀ ਹੈਲਪ ਨਹੀਂ ਕਰਦਾ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ, ਲਾਰੇ ਲਾ ਕੇ ਇਹਨਾਂ ਨੂੰ ਵੋਟਾਂ ਇਹਨਾਂ ਦੀਆਂ ਲੈ ਜਾਂਦੇ ਹੈਗੇ ਤੇ ਘਰ ਕਦੇ ਬਣਾਇਆ ਹੀ ਨਹੀਂ ਕਿਸੇ ਨੇ। ਤੇ ਚੋਣਾਂ ਦੌਰਾਨ ਸਭ ਤੋਂ ਵੱਧ ਨਸ਼ਾ ਇਸ ਮੁਹੱਲੇ 'ਚ ਵੰਡਿਆ ਜਾਂਦਾ, ਤੇ ਤਾਂ ਕਿ ਵੋਟਾਂ ਖਰੀਦੀਆਂ ਜਾ ਸਕਣ। 2000, 2500 ਦੇ ਕਰੀਬ ਵੋਟ ਹੈ ਇਹਨਾਂ ਦੀ, ਉਹ ਜਿੱਧਰ ਨੂੰ ਪੈ ਜਾਂਦੀ ਹੈ ਪਲਟਾ ਪਾਰੀ ਕਰ ਦਿੰਦੀ ਹੈ। ਪਰ ਉਸ ਵੋਟਾਂ ਲੈਣ ਤੋਂ ਬਾਅਦ ਇੱਥੇ ਕੋਈ ਨਹੀਂ ਆਉਂਦਾ। ਵੋਟਾਂ ਲੈਣ ਤੋਂ ਬਾਅਦ ਉਹ ਲੋਕ ਇਹਨਾਂ ਨੂੰ ਭੁੱਲ ਹੀ ਜਾਂਦੇ। ਤੇ ਫਿਰ ਅਸੀਂ ਹੋਮ ਫਾਰ ਹੋਮਲੈਸ ਸੰਸਥਾ ਵੱਲੋਂ ਅਸੀਂ ਪਿਛਲੇ 5 ਸਾਲ ਤੋਂ ਕੰਮ ਕਰ ਰਹੇ ਹਾਂ। ਤੇ 200 ਕੁਛ ਘਰ ਬਣਾਏ ਆ। ਤਕਰੀਬਨ ਹਰ 10 ਦਿਨ ਬਾਅਦ ਇੱਕ ਨਵਾਂ ਘਰ ਤਿਆਰ ਕਰਨ 'ਚ ਅਸੀਂ ਕਾਮਯਾਬ ਹੋਏ। ਅਸੀਂ ਇਹ ਇੰਪਲੋਇਮੈਂਟ ਦੇਣ 'ਚ ਵੀ ਕਾਮਯਾਬ ਹੋਏ ਹਾਂ। ਤੇ ਜੇ ਘਰ 2 ਲੱਖ ਦਾ ਬਣਦਾ ਤਾਂ ਉਹ ਪੈਸੇ ਤਾਂ ਮਜ਼ਦੂਰਾਂ ਮਿਸਤਰੀਆਂ ਕੋਲ ਹੀ ਜਾਂਦੇ। ਤੇ ਅੱਜ ਲੇਬਰ ਡੇ ਵਾਲੇ ਦਿਨ ਅਸੀਂ ਆਪਣੇ ਮਿਸਤਰੀ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਸਨਮਾਨ ਕੀਤਾ, ਜਿਹੜਾ ਕਿ ਪਹਿਲਾਂ ਕਦੇ ਹੋਇਆ ਹੀ ਨਹੀਂ।
ਆਪਣਾ ਵੀ ਕਸੂਰ ਮੰਨਦਾ ਕਿ ਸਾਨੂੰ ਵੀ ਯਾਦ ਨਹੀਂ ਸੀ ਇਹ, ਤੇ ਉਹ ਵਿਚਾਰਿਆਂ ਦਾ ਵੀ ਯੋਗਦਾਨ ਹੈ। ਤੇ ਚਲੋ ਹੁਣ ਅਸੀਂ ਸ਼ੁਰੂ ਕੀਤਾ, ਆਸ ਕਰਦੇ ਹਾਂ ਕਿ ਹੋਰ ਵੀ ਇਹ ਰੀਤ ਪਾਉਣਗੇ ਕਿ ਮਿਸਤਰੀ ਤੇ ਮਜ਼ਦੂਰ ਜਿਹੜਾ ਕਿ ਸਮਾਜ ਨੂੰ ਬੰਨ੍ਹਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੁੰਦਾ, ਸ਼ੁਰੂ ਤੋਂ ਹੁੰਦਾ ਹੀ ਰਿਹਾ, ਜਦ ਦੀ ਧਰਤੀ ਬਣੀ ਹੈ। ਤੇ ਉਹਨਾਂ ਨੂੰ ਵੀ ਕਦੇ ਮਾਣ ਸਨਮਾਨ ਮਿਲਣਾ ਚਾਹੀਦਾ ਤਾਂ ਕਿ ਉਹ ਵੀ ਖੁਸ਼ ਹੋ ਸਕਣ ਕਿ ਸਾਡੀ ਵੀ ਜ਼ਿੰਦਗੀ ਕਈ ਪਾਸੇ ਲੱਗੀ ਹੈ, ਅਸੀਂ ਵੀ ਸਮਾਜ ਲਈ ਕੋਈ ਯੋਗਦਾਨ ਪਾ ਰਹੇ ਹਾਂ। ਤੇ ਹੁਣ ਤੱਕ ਤੇ ਕੋਈ ਰੀਤ ਹੈ ਹੀ ਨਹੀਂ। ਵੱਡੇ ਵੱਡੇ ਲੋਕਾਂ ਦੇ ਸਨਮਾਨ ਹੁੰਦੇ, ਵੱਡੇ ਵੱਡੇ ਚੋਰ ਠੱਗਾਂ ਦੇ ਸਨਮਾਨ ਹੋਈ ਜਾ ਰਹੇ, ਲੋਕੀ ਹਾਰ ਚੱਕ ਕੇ ਭੱਜੇ ਫਿਰਦੇ ਆ ਉਹਨਾਂ ਦੇ ਪਿੱਛੇ, ਲੈ ਜੀ ਹਾਰ ਤਾਂ ਪਵਾ ਲਓ। ਉਹਨਾਂ ਕੋਲ ਕਈ ਵਾਰ ਵਿਹਲ ਨਹੀਂ ਹੁੰਦਾ ਹਾਰ ਹੀ ਪਵਾ ਸਕਣ ਕਿਸੇ ਦਾ। ਅੱਜ ਅਸੀਂ ਇਹਨਾਂ ਨੂੰ ਹਾਰ ਪਾਏ ਆ ਇਹਨਾਂ ਦੇ ਗਲਾਂ 'ਚ, ਇਹਨਾਂ ਨੂੰ ਜੋ ਇਹਨਾਂ ਦੀ ਲੋੜੀਂਦੀ ਵਸਤੂ ਆ ਉਹ ਦਿੱਤੀ ਹੈ ਅਸੀਂ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਉਹ ਕੰਮ ਆਵੇ। ਗਿਫਟ ਵੀ ਉਹ ਦਿਓ ਜਿਹੜਾ ਅਗਲੇ ਦੇ ਕੰਮ ਆਵੇ, ਦੂਜੇ ਗਿਫਟ ਦਾ ਫਾਇਦਾ ਕੋਈ ਨਹੀਂ ਹੈ। ਤੇ ਉਹ ਇਹਨਾਂ ਨੂੰ ਅਸੀਂ ਆਪਣੀ ਸਮਰੱਥਾ ਦੇ ਹਿਸਾਬ ਨਾਲ ਦਿੱਤਾ, ਕੁਛ ਕੈਸ਼ ਵੀ ਦਿੱਤਾ ਤਾਂ ਕਿ ਉਹਨੂੰ ਯੂਜ਼ ਕਰ ਸਕਣ। ਤੇ ਵਾਹਿਗੁਰੂ ਜੀ ਦੀ ਕਿਰਪਾ ਸਾਡੇ ਤੇ, ਉਹ ਪਰਮਾਤਮਾ ਨੇ ਇਸ ਕੰਮ ਲਾਇਆ, ਆਪ ਨਹੀਂ ਸਮਝ ਆਉਂਦੀ, ਕੋਈ ਉੱਪਰੋਂ ਸ਼ਕਤੀ ਹੈ, ਵਾਹਿਗੁਰੂ ਆ, ਰੱਬ ਹੈ, ਜਿਹਨੂੰ ਜੋ ਮਰਜ਼ੀ ਕਹਿ ਲਓ, ਜਿਹਨੇ ਸਾਨੂੰ ਇਸ ਕੰਮ ਵੱਲ ਤੋਰਿਆ, ਜਿਹਨੇ ਸਾਨੂੰ ਇੱਕ ਆਰਡਰ ਦਿੱਤਾ ਕਿ ਬੇਟਾ ਤੇਰੇ ਲਈ ਆਹ ਸੇਵਾ ਹੈ, ਤੂੰ ਇਹ ਸੇਵਾ ਕਰ ਤੇ ਪੈਸਿਆਂ ਦੀ ਕਦੇ ਕਮੀ ਨਹੀਂ ਆਏਗੀ। ਤੇ ਅਸੀਂ ਉਹ ਹੁਕਮ ਮੰਨ ਰਹੇ ਹਾਂ, ਪਰਮਾਤਮਾ ਦਾ, ਵਾਹਿਗੁਰੂ ਦਾ ਹੁਕਮ ਮੰਨ ਰਹੇ ਹਾਂ ਅਸੀਂ। ਉਹਦੇ ਲਈ 5 ਸਾਲ ਤੋਂ ਆਪਣੀ ਲਾਈਫ ਮੈਂ ਇਸ ਬਸਤੀ ਦੇ ਵਿੱਚ ਲਾਈ ਹੈ, ਜਿਹਨੂੰ ਕਿ ਸਭ ਤੋਂ ਵੱਡਾ ਸਲਮ ਏਰੀਆ, ਇਸ ਤੋਂ ਵੱਡਾ ਹੋਰ ਹੈ ਨਹੀਂ ਸੀ ਕੋਈ। ਹੁਣ ਤਕਰੀਬਨ ਅਸੀਂ 75% ਜਿਹੜਾ ਕੰਮ ਇਹਨਾਂ ਦਾ ਕਰ ਦਿੱਤਾ, ਬਾਕੀ ਜਿਹੜਾ ਰਹਿੰਦਾ ਉਹ ਇਸ ਸਾਲ ਦੇ ਵਿੱਚ 2025 ਦੇ ਵਿੱਚ ਅਸੀਂ ਕਰਨ ਦਾ ਸਾਡਾ ਟੀਚਾ ਹੈ। ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ, ਚਾਹੇ ਸਾਡੇ ਥਰੂ ਬਣਾਉਣਾ ਜਾਂ ਤੁਸੀਂ ਆਪ ਸਿੱਧੇ ਵੀ ਬਣਾ ਸਕਦੇ ਹੋ, ਜਾਂ ਸੱਜਣ, ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਗਾਈਡ ਕਰਾਂਗੇ ਅਸੀਂ। ਤੇ ਤੁਸੀਂ ਇਹਨਾਂ ਦੇ ਜਿਹੜੇ ਰਹਿੰਦੇ ਘਰ ਹੈ, 50-100 ਦੇ ਕਰੀਬ ਹੋਰ ਹੈਗੇ ਆ, ਤੇ ਉਹ ਜ਼ਰੂਰ ਬਣਾ ਕੇ ਇਹਨਾਂ ਨੂੰ ਸੁੱਖ ਵੱਲ ਪਾਓ। ਤੇ ਬਾਕੀ ਸਾਰੇ ਅੱਜ ਧੁੰਦਾ ਸਾਹਿਬ ਆਏ ਸੀ, ਜਨਰਲ ਢਿੱਲੋਂ ਜੀ ਆਏ ਸੀ, ਸਰਬਜੀਤ ਸਿੰਘ ਧੁੰਦਾ ਜੀ, ਜੋ ਕਿ ਆਪ ਵੀ ਉਹਨੇ ਘਰ ਬਣਾਇਆ ਇੱਥੇ ਇਸ ਮੁਹੱਲੇ ਦੇ ਵਿੱਚ। ਤੇ ਉਹ 20 ਕੁ ਘਰ ਹੋਰ ਉਹ ਦੂਜਿਆਂ ਨੂੰ ਕਹਿ ਕੇ ਬਣਵਾ ਚੁੱਕੇ ਆ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਧੁੰਦਾ ਜੀ ਦਾ ਇੱਥੇ ਇਸ ਮੁਹੱਲੇ 'ਚ ਇਹਨਾਂ ਲੋਕਾਂ ਲਈ, ਇਹਨਾਂ ਗਰੀਬ ਜੋ ਵੀ ਕਹਿ ਲਓ ਤੁਸੀਂ ਇਹਨਾਂ ਨੂੰ, ਉਹ ਇੱਥੇ ਹੀ ਰਹਿਣਾ ਇਹਨਾਂ ਨੇ, ਕਿੱਥੇ ਜਾਊਗੇ? ਇੱਥੇ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਜ਼ਮੀਨ ਮਿਲੀ ਆ, ਪਲਾਟ ਅਲਾਟ ਹੋਏ ਆ। ਤੇ ਜੇ ਆਪਾਂ ਆਪਣੇ ਖਰਚੇ ਥੋੜ੍ਹੇ ਜਿਹੇ ਘਟਾ ਕੇ ਇਹਨਾਂ ਨੂੰ ਅਸੀਂ ਥੋੜ੍ਹੀ ਜਿਹੀ ਹੈਲਪ ਕਰ ਸਕੀਏ ਤੇ ਬਹੁਤ ਚੰਗੀ ਗੱਲ ਹੋਏਗੀ। ਪਿੱਛੇ ਸਰਦਾਰ ਮਨਜੀਤ ਸਿੰਘ ਜੀ ਜੰਡਾ ਹੈਗੇ ਆ, ਕੈਲੀਫੋਰਨੀਆ ਤੋਂ, ਉਹ ਤੇ ਉਹਨਾਂ ਦੀ ਮਿਸਿਸ, ਉਹਨਾਂ ਦੀ ਵਾਈਫ ਇੰਦਰਜੀਤ ਕੌਰ ਜੀ, ਉਹਨਾਂ ਨੇ ਆਪਣੇ ਪੋਤੇ ਦਾ ਜਨਮ ਦਿਨ ਮਨਾਉਣਾ ਸੀ ਅਮਰੀਕਾ ਦੇ ਵਿੱਚ। ਉਹਨੇ ਕਿਹਾ ਅਸੀਂ ਨਹੀਂ ਮਨਾਉਣਾ, ਅਸੀਂ ਕਿਸੇ ਦਾ ਘਰ ਬਣਾ ਦਿੰਦੇ ਹਾਂ। ਉਹ ਜਿਹੜੇ ਪੈਸੇ ਉੱਧਰ ਜਨਮ ਦਿਨ ਮਨਾਉਣ ਤੇ ਵੇਸਟ ਹੋਣੇ ਸੀ, ਲੋਹੜੀ ਪਾਉਣ ਤੇ ਵੇਸਟ ਹੋਣੇ ਸੀ, ਉਹ ਉਹਨਾਂ ਨੇ ਕਿਸੇ ਦਾ ਘਰ ਬਣਾਉਣ ਤੇ ਲਾ ਦਿੱਤੇ ਆ। ਉਹ ਇਹੋ ਜਿਹੇ ਦਾਨੀ ਸੱਜਣਾ ਦਾ ਅਸੀਂ।